ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੇ ਵਲੌਗ ਵਿੱਚ ਤੇ ਵਲੌਗ ਹੈਗਾ ਜੀ ਆਪਣਾ ਫੇਰ ਉਸੇ ਵੇਈ ਤੇ ਅੱਜ ਆਏ ਸੀਗੇ ਜੀ। ਇਹ ਪਾਰਟ ਦੂਜਾ ਹੈ ਜੀ। ਤੇ ਕੱਲ ਅਸੀਂ ਜਿਹੜਾ ਇੱਥੇ ਦੇਖ ਕੇ ਗਏ ਸੀ, ਬਿਲਕੁਲ ਜਿਹੜਾ ਇੱਧਰਲੀ ਸਾਈਡ ਤੇ ਪਾਣੀ ਨਹੀਂ ਸੀ ਖੱਤਿਆਂ ਦੇ ਵਿੱਚ, ਤੇ ਹੁਣ ਵੇਖ ਸਕਦੇ ਤੁਸੀਂ ਪਿੱਛੇ ਕਿੱਦਾਂ ਜਿਹੜਾ ਪਾਣੀ ਹੋ ਰਿਹਾ ਵਾ ਤੇ ਬਹੁਤ ਜ਼ਿਆਦਾ ਪਾਣੀ ਹੋ ਗਿਆ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਕਿ ਜਿੱਥੇ ਅਸੀਂ ਮੇਨ ਨਿਸ਼ਾਨੀ ਲਾਈ ਸੀ ਨਾ, ਜਿੱਦਾਂ ਕੱਲ ਤੁਹਾਨੂੰ ਦੱਸਿਆ ਸੀ ਕਿ ਜਿਵੇਂ ਪਾਣੀ ਇੱਕ ਝੋਨਾ ਸੀਗਾ, ਉਹ ਝੋਨਾ ਨੰਗਾ ਸੀਗਾ ਤੇ ਉਹ ਵੀ ਹੁਣ ਯਾਨੀ ਕਿ ਡੁੱਬ ਗਿਆ, ਪਾਣੀ ਜਿਹੜਾ ਨਾ ਭਰ ਰਿਹਾ ਵਾਪਸ ਵਿੱਚ ਉਹਦੇ। ਤੇ ਕੁਝ ਵੀਰ ਨੇ ਇੱਥੇ, ਉਹਨਾਂ ਨਾਲ ਕਰਦੇ ਆ ਕੁਝ ਗੱਲਬਾਤ ਤੇ ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਆ ਸਾਰਾ ਫਰੰਟ ਕੈਮਰੇ ਰਾਹੀਂ ਜਿੱਥੇ ਜਿੱਥੇ ਪਾਣੀ ਜਿਹੜਾ ਵਾ ਐਂਟਰ ਕਰ ਗਿਆ ਵਾ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਸਬਸਕ੍ਰਾਈਬ ਤੇ ਆਪਣਾ ਚੈਨਲ ਜ਼ਰੂਰ ਕਰਿਆ ਕਰੋ, ਜਿੰਨੇ ਵੀ ਨਵੇਂ ਮੇਰੇ ਭੈਣ ਭਰਾ ਸਾਡਾ ਚੈਨਲ ਦੇਖਦੇ ਨੇ, ਠੀਕ ਹੈ ਜੀ। ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਚੱਲਦੇ ਆ ਜੀ ਆਪਾਂ। ਤੇ ਆਪਾਂ ਗੱਲ ਕਰ ਰਹੇ ਸੀਗੇ ਅੱਜ ਪਾਣੀ ਦੀ, ਜਿਹੜਾ ਪਾਣੀ ਉਹ ਆਪਣੇ ਆਲੀ ਖੁਰਦ ਤੋਂ ਟੁੱਟਾ ਸੀਗਾ, ਉਹ ਪਾਣੀ ਇਸ ਵਈ ਦੇ ਵਿੱਚ ਆਉਣਾ ਸੀਗਾ ਤੇ ਇਸ ਵਈ ਦੇ ਵਿੱਚ ਪਾਣੀ ਆ ਗਿਆ ਤੇ ਪਾਣੀ ਕਾਫੀ ਚੜ ਗਿਆ ਵਾ। ਤੇ ਸਾਈਡਾਂ ਜਿਹੜੀਆਂ ਸੀਗੀਆਂ, ਆਹ ਸਾਈਡ ਆਪਾਂ ਜਿਹੜੀ ਕੱਲ ਦੇਖਦੇ ਸੀਗੇ, ਇਹਦੇ ਵਿੱਚ ਪਾਣੀ ਬਹੁਤ ਘੱਟ ਸੀਗਾ ਪਹਿਲਾਂ। ਤੇ ਝੋਨਾ ਇੱਧਰਲੀ ਸਾਈਡ ਤੇ ਝੋਨਾ ਤੁਹਾਨੂੰ ਆਪਾਂ ਦਿਖਾਉਂਦੇ ਆ ਇੱਧਰਲੀ ਸਾਈਡ ਤੇ, ਉਹ ਵੀ ਝੋਨਾ ਜਿਹੜਾ ਕਾਫੀ ਨੰਗਾ ਸੀਗਾ ਤੇ ਹੁਣ ਉਹ ਵੀ ਝੋਨਾ ਜਿਹੜਾ ਡੁੱਬ ਗਿਆ। ਤੇ ਪਾਣੀ ਜਿਹੜਾ ਖੱਤਿਆਂ ਦੇ ਵਿੱਚ ਆਉਣਾ ਸ਼ੁਰੂ ਹੋਇਆ ਪਿਆ ਵਾ ਬਿਲਕੁਲ। ਹੁਣ ਥੋੜਾ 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 ਕਰਕੇ ਪਾਣੀ ਜਿਹੜਾ ਵਧੀ ਜਾਂਦਾ ਵਾ। ਤੇ ਹੁਣ ਬਾਕੀ ਵੇਖਦੇ ਆ ਕੀ ਹਾਲਾਤ ਬਣਦੇ ਆ। ਜੇ ਪਿੱਛੋਂ ਪਾਣੀ ਨਾ ਛੱਡਣ ਤਾਂ ਸ਼ਾਇਦ ਸਾਡੇ ਜਿਹੜੇ ਆ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਵਾ ਅੱਗੇ ਨਾ ਜ਼ਿਆਦੀਆਂ ਖਰਾਬ ਹੋਣ। ਤੇ ਪਾਣੀ ਆ ਤੁਸੀਂ ਦੇਖ ਸਕਦੇ ਆ ਕਿ ਖੱਤਿਆਂ ਦੇ ਵਿੱਚ ਜਿਹੜਾ ਪਾਣੀ, ਝੋਨੇ ਦੇ ਵਿੱਚ ਪਾਣੀ ਜਿਹੜਾ ਵੜ ਗਿਆ ਕਾਫੀ। ਜਿਹੜੇ ਝੋਨਿਆਂ ਦੇ ਵਿੱਚ ਬਿਲਕੁਲ ਬਹੁਤ ਜ਼ਿਆਦਾ ਘੱਟ ਪਾਣੀ ਸੀਗਾ ਤੇ ਅੱਗੇ ਜੇ ਜਾਈਏ ਆਪਾਂ ਅੱਗੇ ਪਾਣੀ ਵੀ ਕਾਫੀ, ਜਿਹੜੇ ਖੱਤੇ ਆ ਉਧਰ ਪਾਣੀ ਵੀ ਜਿਹੜਾ ਕਾਫੀ ਵੱਧ ਗਿਆ। ਤੇ ਆਹ ਪਾਣੀ ਦੇਖ ਸਕਦੇ ਤੁਸੀਂ ਵਈ ਦਾ ਪਾਣੀ ਜਿਹੜਾ ਵਾ, ਇਹ ਪਾਣੀ ਹੌਲੀ ਹੌਲੀ ਜਿਹੜਾ ਵਾ ਵੱਧ ਰਿਹਾ ਵਾ। ਤੇ ਇੱਥੋਂ ਪਾਣੀ ਜਿਹੜਾ ਵਾ ਵਾਧਾ ਵਾਧਾ ਹੁਣ ਇਹ ਯਾਨੀ ਕਿ ਪਾਰ ਕਰ ਗਿਆ, ਯਾਨੀ ਕਿ ਆ ਇੱਕ ਰਸਤਾ ਹੈ, ਰਸਤੇ ਨੂੰ ਪਾਰ ਕਰਕੇ ਜਿਹੜਾ ਖੱਤਿਆਂ ਦੇ ਵਿੱਚ ਪਾਣੀ ਜਿਹੜਾ ਚਲੇ ਗਿਆ ਕਾਫੀ। ਆਪਾਂ ਵੇਖ ਸਕਦੇ ਤੁਸੀਂ ਪਾਣੀ ਜਿਹੜਾ ਵਾ ਬਹੁਤ ਡੂੰਘਾ ਇਸ ਜਗ੍ਹਾ ਤੇ ਆ। ਤੇ ਕਿਉਂਕਿ ਬੂਟੀ ਜਿਹੜੀ ਆ, ਬੂਟੀ ਨੇ ਜ਼ਿਆਦਾ ਜਿਹੜਾ ਇਹ ਕੰਮ ਖਰਾਬ ਕਰਤਾ ਕੱਲ, ਤੇ ਕਿਉਂਕਿ ਇਹਨੇ ਪਾਣੀ ਨੂੰ ਕਿਸੇ ਸਾਈਡ ਤੇ ਅੱਗੇ ਜਾਣ ਨਹੀਂ ਦਿੱਤਾ ਤੇ ਡਾਫ ਲੱਗ ਗਈ ਹਨਾ। ਤੇ ਆਹ ਸਾਈਡ ਦੇਖ ਸਕਦੇ ਤੁਸੀਂ ਕਿਸਾਨਾਂ ਦੇ ਝੋਨਿਆਂ ਦੇ ਵਿੱਚ ਜਿਹੜਾ ਪਾਣੀ ਖੜ ਗਿਆ। ਤੇ ਉਸ ਜਗ੍ਹਾ ਤੇ ਅੱਗੇ ਇੱਕ ਆਹ ਤੁਸੀਂ ਦੇਖ ਸਕਦੇ ਆ ਕਿ ਇਸ ਸਾਈਡ ਤੇ ਜਿਹੜਾ ਖੱਤੇ ਨੀਵੇਂ ਜਿੰਨੇ ਹੈਗੇ ਸੀਗੇ, ਨੀਵੇਂ ਖੱਤਿਆਂ ਦੇ ਵਿੱਚ ਜਿਹੜਾ ਪਾਣੀ ਉਹ ਵੜਨਾ ਸ਼ੁਰੂ ਹੋ ਗਿਆ। ਤੇ ਇਸ ਤੋਂ ਅੱਗੇ ਪਾਣੀ ਜਿਹੜਾ ਹੁਣ ਵੱਧਦਾ ਪਿਆ ਵਾ, ਦੇਖਦੇ ਆ ਕੀ ਹਾਲਾਤ ਕੀ ਬਣਦੇ ਨੇ। ਤੇ ਲੈ ਕੇ ਚੱਲਦੇ ਤੁਹਾਨੂੰ, ਕੁਝ ਭਰਾ ਨੇ ਸਾਡੇ ਆਏ ਹੋਏ ਨੇ ਇੱਥੇ, ਉਹ ਵੀ ਪਾਣੀ ਦਾ ਕਰਕੇ ਆਏ ਨੇ, ਕਿਉਂਕਿ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਨੇ ਪਾਣੀ ਨੂੰ, ਹਨਾ। ਤੇ ਪਰ ਲੇਕਿਨ ਫਿਰ ਵੀ ਜਿਹੜਾ ਵਕਤ ਪਿਆ ਵਾ, ਇਹ ਵਕਤ ਹੁਣ ਰਲ ਮਿਲ ਕੇ ਜਿਹੜਾ ਆਪਾਂ ਨੂੰ ਹਨਾ ਨਜਿੱਠਣਾ ਪੈਣਾ ਵਾ, ਹਰ ਸਾਰੇ ਭੈਣ ਭਰਾਵਾਂ ਨੂੰ ਰਲ ਮਿਲ ਕੇ। ਤੇ ਵੀਰ ਆਪਣੇ ਖੜੋਤੇ ਨੇ ਕਾਫੀ, ਇੱਥੇ ਵੀ ਵੀਰ ਖੜੋਤੇ ਨੇ, ਤੇ ਕਰਦੇ ਫਿਰ ਆਪਾਂ ਗੱਲਬਾਤ ਤੇ ਪੁੱਛਦੇ ਆ ਗੱਲ ਕਰਦੇ, ਕਿਉਂਕਿ ਕੁਝ ਸਰਕਾਰਾਂ ਨੂੰ ਵੀ ਹਨਾ ਚਾਹੀਦਾ ਸੀਗਾ ਕਿ ਪਹਿਲਾਂ ਪਾਣੀ ਜਿਹੜਾ ਵਾ ਭਾਵੇਂ ਥੋੜ੍ਹਾ ਥੋੜ੍ਹਾ ਛੱਡਦੇ, ਥੋੜ੍ਹਾ ਥੋੜ੍ਹਾ ਪਾਣੀ ਵੰਡਿਆ ਜਾਂਦਾ। ਹੁਣ ਇੱਕੋ ਦਮ ਜਿਹੜਾ ਪਿੱਛੇ ਵੀ ਪਹਾੜਾਂ ਦੇ ਵਿੱਚ, ਉੱਧਰ ਵੀ ਹਿਮਾਚਲ ਤੁਸੀਂ ਦੇਖਿਆ, ਹਿਮਾਚਲ ਦੇ ਵਿੱਚ ਵੀ ਕਾਫੀ ਜਿਹੜੀ ਫਲੱਡ ਆਏ, ਬੱਦਲ ਫਟੇ ਹਨਾ, ਤੇ ਉਹਨਾਂ ਕਰਕੇ ਵੀ ਜਿਹੜਾ ਪਾਣੀ ਸੀਗਾ ਉਹ ਸਾਰਾ ਦਰਿਆਵਾਂ ਦੇ ਵਿੱਚ ਆ ਕੇ ਤੇ ਅੱਗੇ ਜਿਹੜਾ ਪਾਣੀ ਕਿਸਾਨਾਂ ਦੇ ਖੱਤਿਆਂ ਦੇ ਵਿੱਚ, ਦਰਿਆਵਾਂ ਦੇ ਵਿੱਚ ਇੱਧਰੋਂ ਹੁੰਦਾ ਹੁੰਦਾ ਤੇ ਯਾਨੀ ਕਿ ਸਾਰੇ ਧੂਸੀ ਬੰਨ੍ਹ, ਜਿੱਦਾਂ ਮੰਨ ਲਓ ਧੂਸੀ ਬੰਨ੍ਹ ਵੀ ਉਹਨਾਂ ਨੇ ਤੋੜ ਕੇ ਪਾਣੀ ਸਾਰਾ ਜਿਹੜਾ ਵਾ ਖੱਤਿਆਂ ਦੇ ਵਿੱਚ ਵੜ ਗਿਆ, ਹੋਰ ਜਗ੍ਹਾ ਤੇ ਵੜ ਗਿਆ। ਤੇ ਕਰਾਉਂਦੇ ਆਪਾਂ ਤੁਹਾਡੀ ਗੱਲਬਾਤ ਤੇ ਬਣੇ ਰਹੋ ਆਪਣੇ ਨਾਲ ਜਿਹੜਾ, ਤੇ ਅਗਲੇ ਪੂਰੇ ਵਲੌਗ ਨੂੰ ਜਿਹੜੇ ਤੁਸੀਂ ਦੇਖਿਆ ਕਰੋ, ਠੀਕ ਹੈ ਜੀ। ਅੱਗੇ ਵੀ ਤੁਹਾਨੂੰ ਆਪਾਂ ਹਰੀਕੇ ਹੈਡ ਉੱਦਾਂ ਦਿਖਾਇਆ ਸੀਗਾ, ਹਰੀਕੇ ਹੈਡ ਵੀ ਜਿਹੜਾ ਕਾਫੀ ਪਾਣੀ ਸੀਗਾ ਜਿਹੜਾ ਪਾਕਿਸਤਾਨ ਸਾਈਡ ਨੂੰ ਛੱਡਿਆ ਹੋਇਆ ਸੀਗਾ। ਤੇ ਬਾਕੀ ਪਾਕਿਸਤਾਨ ਦੇ ਵਿੱਚ ਵੀ ਜਿਹੜਾ ਤ੍ਰੈ ਤ੍ਰੈ ਹੋਈ ਪਈ ਆ, ਕਿਉਂਕਿ ਤੁਹਾਨੂੰ ਪਤਾ ਕਿ ਉਹ ਸਭ ਤੋਂ ਜ਼ਿਆਦਾ ਜਿਹੜਾ ਨਿਵਾਣ ਏਰੀਆ ਉੱਧਰਲਾ ਵਾ, ਤੇ ਇਸ ਕਰਕੇ ਉਹ ਵੀ ਹੁਣ ਜਿਹੜੇ ਆ ਬਿਲਕੁਲ ਫਸੇ ਪਏ ਆ। ਤੇ ਦੇਖਦੇ ਆ ਬਾਕੀ ਹਾਲਾਤ ਅੱਗੇ ਕੀ ਬਣਦੇ ਆ। ਤੇ ਇੱਧਰਲੀ ਸਾਈਡ ਤੁਹਾਨੂੰ ਦਿਖਾਉਂਦੇ ਆ ਆਪਾਂ, ਕੱਲ੍ਹ ਇਹ ਵੀ ਸਾਈਡ ਜਿਹੜਾ ਸੀਗਾ ਬਿਲਕੁਲ ਪਾਣੀ ਘੱਟ ਸੀਗਾ ਖੱਤਿਆਂ ਦੇ ਵਿੱਚ, ਸਾਹਮਣੇ ਤੁਸੀਂ ਦੇਖ ਸਕਦੇ, ਉਧਰ ਵੀ ਜਿਹੜਾ ਪਾਣੀ ਨਾ ਬਿਲਕੁਲ ਬਹੁਤ ਜ਼ਿਆਦਾ ਘੱਟ ਸੀਗਾ। ਤੇ ਉਧਰੋਂ ਆਲੀ ਖੁਰਦ ਤੋਂ ਜਿਹੜਾ ਧੂਸੀ ਬੰਨ੍ਹ ਟੁੱਟਿਆ, ਉਸ ਪਾਣੀ ਨੇ ਯਾਨੀ ਕਿ ਸਾਰਾ ਪਾਣੀ ਜਿਹੜਾ ਵਾ ਹੁਣ ਜਿਹੜਾ ਇਹ ਜਿਹੜੀ ਆਪਾਂ ਕਹਿ ਦਿੰਦੇ ਆ ਜੀ ਵਈ ਆ ਹਨਾ, ਕਾਲੀ ਵਈ ਕਹਿ ਦਿੰਦੇ ਕਈ, ਕਾਲੀ ਵਈ ਕਹਿ ਦਿੰਦੇ, ਪਰ ਕਾਲੀ ਵਈ ਨਹੀਂ ਹੈ, ਇਹ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜੀ ਪਵਿੱਤਰ ਵਈ ਸੀਗੀ, ਇਹ ਉਹ ਵਈ ਆ ਜੀ। ਤੇ ਬਾਕੀ ਆ ਸਾਹਮਣੇ ਤੁਹਾਨੂੰ ਦਿਖਾ ਰਹੇ ਹਨਾ, ਸਾਹਮਣੇ ਸਾਰੇ ਪਾਣੀ ਵੜ ਗਿਆ ਇਸ ਜਗ੍ਹਾ ਤੇ। ਲਓ ਜੀ, ਕਰਾਉਂਦੇ ਆਪਾਂ ਗੱਲ, ਕਿਸਾਨ ਵੀਰ ਨੇ ਜੀ। ਤੇ ਨਾਮ ਕੀ ਤੁਹਾਡਾ ਜੀ?
ਮੇਰਾ ਨਾਂ ਸ਼ਿੰਗਾਰਾ ਸਿੰਘ ਜੀ।
ਤੁਹਾਨੂੰ ਕੀ ਭਾਵ ਲੱਗਦਾ ਕਿ ਕੀ ਜਿਹੜੇ ਹਾਲਾਤ ਅੱਜ ਬਣ ਗਏ ਨੇ?
ਸਾਨੂੰ ਇਹ ਸੰਭਾਵਨਾਵਾਂ, ਪਾਣੀ ਤੇ ਚਲੋ ਸਾਰੇ ਜਗ੍ਹਾ ਦੇ ਵਿੱਚ ਆਇਆ ਪਿਆ, ਜਿੱਥੇ ਵੇਖੋ ਜ਼ਿਲ੍ਹੇ, ਹਰ ਜ਼ਿਲ੍ਹੇ ਦੇ ਵਿੱਚ ਹੀ ਪਾਣੀ ਹੈ।
ਹਾਂਜੀ ਹਾਂਜੀ।
ਜੋ ਕੁਦਰਤ ਦਾ ਪ੍ਰਮਾਤਮਾ ਕਰਦਾ, ਆਪਾਂ ਤਾਂ ਕਿੰਨੇ ਜੋ ਕਰਦਾ ਉਹਦੇ ਹੱਥ 'ਚ ਡੋਰ ਹੈ, ਚੰਗਾ ਕਰਦਾ।
ਹਾਂਜੀ ਹਾਂਜੀ।
ਪਰ ਉਹਨੂੰ ਹਰ ਇੱਕ ਦਾ ਉਹਨੂੰ ਹਰ ਇੱਕ ਦਾ ਪਤਾ ਵੀ ਚੰਗੇ ਮਾੜੇ ਦਾ ਵੀ ਕੀ ਕਰਨਾ, ਰੋਟੀ ਪਾਣੀ ਹਰ ਇੱਕ ਨੂੰ ਦੇਣਾ ਪ੍ਰਮਾਤਮਾ ਨੇ।
ਹਾਂਜੀ ਹਾਂਜੀ।
ਪਰ ਜਿਹੜਾ ਧੱਕਾ ਹੋ ਰਿਹਾ, ਸਰਕਾਰਾਂ ਵੀ ਚਲੋ ਆਪਦਾ ਕੰਮ ਕਰਦੀਆਂ, ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਕਰਮਚਾਰੀਆਂ ਦੀਆਂ, ਆਪਦੀਆਂ ਡਿਊ- ਡਿਊਟੀਆਂ ਸਾਰੇ ਨਿਭਾਉਂਦੇ ਆ, ਬਹੁਤ ਵਧੀਆ।
ਜੀ ਜੀ। ਜੀ।
ਤੇ ਪਾਣੀ ਬਰਸਾਤ ਬਹੁਤ ਜ਼ਿਆਦਾ ਹੋ ਰਹੀ ਆ, ਵੱਸ ਦੀ ਗੱਲ ਕਿਸੇ ਦੇ ਵੀ ਨਹੀਂ ਦੀ। ਪਾਣੀ ਦਾ ਇੰਨਾ ਜ਼ੋਰ ਆ, ਮੀਂਹਾਂ ਦਾ ਜ਼ੋਰ ਆ।
ਜੀ।
ਪਾਣੀ ਹਿਮਾਚਲ ਏਰੀਏ 'ਚੋਂ ਸਾਰੇ ਇਲਾਕੇ 'ਚ ਆਉਂਦਾ, ਦਰਿਆਵਾਂ 'ਚ ਇਸ ਕਰਕੇ ਨੀਵੇਂ ਥਾਵਾਂ 'ਚ ਹੀ ਆਉਣਾ ਵਾ।
ਜੀ ਜੀ।
ਚਲੋ ਜ਼ਿਮੀਂਦਾਰਾਂ ਵੀ ਹੀਲੇ ਨਾਲ ਵਸੀਲੇ ਆਪਦੀਆਂ ਮਿਹਨਤਾਂ ਕੀਤੀਆਂ, ਸਾਰਾ ਕੁਝ ਖਰਚਾ ਕੀਤਾ, ਐਂਡ ਤੇ ਫਸਲ ਜਦੋਂ ਆਉਂਦੀ ਆ ਰੁੜ ਜਾਂਦੀ ਆ।
ਜੀ।
ਦੁੱਖ ਤਾਂ ਹਰ ਇੱਕ ਨੂੰ ਆਉਂਦਾ ਵਾ ਬਹੁਤ ਜ਼ਿਆਦਾ।
ਪਰ ਵੱਸ ਦੀ ਗੱਲ ਨਹੀਂ ਰਹਿ ਜਾਂਦੀ ਪ੍ਰਮਾਤਮਾ ਦੇ। ਜੋ ਕਰਦਾ ਖਵਾਜਾ ਪੀਰ, ਵਧੀਆ ਵੀ ਕਰਦਾ, ਚੰਗਾ ਵੀ ਕਰਦਾ, ਉਹਨੂੰ ਫਿਕਰ ਵੀ ਸਾਰਿਆਂ ਦਾ ਵਾ।
ਜੀ ਜੀ ਜੀ। ਜੀ।
ਪਰ ਇਹਨਾਂ ਤੇ ਉਹ ਬੇਨਤੀ ਕਰਦੇ ਆ ਸਰਕਾਰਾਂ ਨੂੰ ਇਹ ਚਾਹੀਦਾ, ਚਲੋ ਮਾੜੀ ਮੋਟੀ ਜ਼ਰੂਰ ਸਹੂਲਤ ਹਰ ਇੱਕ ਗਰੀਬ ਦਾ, ਜਿਹਦਾ ਕੋਈ ਫਸਲ ਬੰਨਾ ਮਾਰਿਆ ਜਾਂਦਾ, ਉਹਨੂੰ ਸਹੂਲਤ ਜ਼ਰੂਰ ਦੇਣ, ਪਰ ਉਹਦਾ ਮਨ ਨਾ ਦੁਖੀ ਕਰਨ।
ਜੀ।
ਪਰ ਖਰਚਾ ਬਹੁਤ ਹੋ ਜਾਂਦਾ, ਆਪਾਂ ਨੂੰ ਪਤਾ ਘਰ ਦੇ ਵਿੱਚ ਕੋਈ ਨੁਕਸਾਨ ਹੋ ਜਾਏ ਤਾਂ ਮਨ ਤੇ ਦੁੱਖ ਹੁੰਦਾ ਹੀ ਆ।
ਜੀ ਜੀ।
ਪਰ ਇਹਦੇ ਵਿੱਚ ਇਹ ਕਿਹਾ ਜਾਂਦਾ ਵਾ, ਪਰ ਸਰਕਾਰਾਂ ਜਿੱਥੇ ਕਰਮਚਾਰੀ ਆ, ਮੁਲਾਜ਼ਮ, ਪੁਲਿਸ ਮੁਲਾਜ਼ਮ ਆ, ਬੀਡੀਓ ਮੁਲਾਜ਼ਮ, ਸਾਰੇ ਅਫਸਰ ਹੀ, ਡੀਸੀ ਤੀਕਰ ਆ, ਸਾਰੇ ਦੇਖਭਾਲ ਕਰਦੇ ਆ। ਵੱਸ ਦੀ ਗੱਲ ਕਿਸੇ ਦੇ ਵੀ ਨਹੀਂ ਦੀ।
ਜੀ ਜੀ।
ਕੁਦਰਤ ਦੇ ਕ- ਪਰਮਾਤਮਾ ਦੇ ਵੱਸ ਹੀ ਆ। ਜੋ ਕਰਨਾ ਪਰਮਾਤਮਾ ਨੇ ਕਰਨਾ ਵਾ, ਬੰਦਾ ਨਹੀਂ ਕਰ ਸਕਦਾ।
ਜੀ। ਜੀ।
ਚਲੋ ਬੰਦਾ ਬਹੁਤ ਕੁਝ ਕਰ ਸਕਦਾ, ਬੰਦਾ ਵੀ ਚਲੋ ਦੁੱਖ ਵੰਡਾ ਸਕਦਾ ਹਰ ਇੱਕ ਦਾ, ਦੇਖ ਸਕਦਾ, ਦੇਖਭਾਲ ਕਰ ਸਕਦਾ, ਕਰਨਾ ਪਰਮਾਤਮਾ ਨੇ ਹੁੰਦਾ ਵਾ।
ਜੀ ਜੀ।
ਆਹ ਦੇਖੋ, ਪਾਣੀ ਕੱਲ ਆਹਲੀਆਂ ਕਲਾਂ ਤੋਂ ਟੁੱਟਾ ਸੀ, ਅੱਜ ਵਈ ਦੇ ਵਿੱਚ ਪਾਣੀ ਹਿਸਾਬ ਨਾਲ ਆ ਗਿਆ, ਕਾਫੀ ਬੰਨਾਂ ਦੇ ਨਾਲ ਲੱਗ ਗਿਆ ਵਾ, ਝੋਨਿਆਂ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ ਵਾ।
ਜੀ ਜੀ। ਜੀ।
ਚਲੋ ਪਾਣੀ ਦਾ ਥੋੜਾ ਜਿਹਾ ਅੱਗੇ ਨੂੰ ਕੰਟਰੋਲ ਘਟ ਗਿਆ ਵਾ, ਪਰ ਉਹ ਅੱਗੇ ਸਮਾਂ ਹੋਰ ਦਾ ਨਹੀਂ ਪਤਾ, ਬਾਰਿਸ਼ ਨਾ ਹੋਵੇ ਤਾਂ ਬਚਾਅ ਹੋ ਵੀ ਸਕਦਾ ਵਾ।
ਜੀ।
ਜਿਹੜੇ ਪੱਕੇ ਐਡਵਾਂਸੀ ਬੰਨ੍ਹ ਆ, ਉਹੋ ਹੀ ਹੁਣ ਖੜੇ ਆ। ਉਹ ਜੇ ਅਗਰ ਟੁੱਟ ਜਾਣ ਤੇ ਜਿਹੜੇ ਪਿੰਡਾਂ ਦੇ ਪਾਸੇ ਆ ਝੋਨੇ ਪਿੰਡ, ਉਹ ਵੀ ਹਿਸਾਬ ਨਾਲ ਡੁੱਬ ਸਕਦੇ, ਕਿਤੋਂ ਵੀ ਬੰਨ ਟੁੱਟ ਸਕਦਾ ਵਾ, ਉਹ ਵੀ ਪਿੰਡ ਨੁਕਸਾਨ ਹੋ ਸਕਦਾ ਵਾ।
ਜੀ ਜੀ।
ਚਲੋ ਆਹ ਕਹਿੰਦੇ ਜਿਹੜੇ ਭੈਣ ਭਰਾਵਾਂ ਦੇ ਪਿੰਡ ਬਚੇ ਆ, ਝੋਨੇ ਬਚੇ ਆ, ਚਲੋ ਭੈਣ ਭਰਾਵਾਂ ਦੇ ਉਹਨਾਂ ਦੇ ਬਚੇ ਰਹਿਣ ਸਾਰਿਆਂ ਦੇ।
ਬਾਕੀ ਜਿੱਥੇ ਫਲੱਡ ਆ ਗਿਆ, ਪਾਣੀ ਆ ਗਿਆ, ਜਿੱਥੇ ਹੁਣ ਲੋਕ ਜਿਹੜੇ ਇਸ ਵੇਲੇ ਫਸੇ ਹੋਏ, ਜਿੱਦਾਂ ਬਾਊਪੁਰ ਲਾ ਲਓ, ਆਲੀ ਖੁਰਦ ਲਾ ਲਓ, ਹਨਾ, ਤੁਸੀਂ ਹੁਣ ਆਪਣੇ ਜਿਹੜੇ ਬਾਕੀ ਵੀਰ ਨੇ, ਜਿਹੜਾ ਐਨ ਆਰ ਆਈ ਵੀਰ ਨੇ, ਹਨਾ, ਗਾਂਹ ਵੀਰ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਆਹ ਭੈਣ ਭਰਾਵਾਂ ਨੂੰ ਇਹ ਕਰਦੇ ਆ, ਬਾਬੇ ਵੀ ਬਹੁਤ ਸਰਹਾਲੀ ਵਾਲੇ ਸਾਰੇ, ਜਿੰਨੇ ਬਾਬੇ ਗੁਰੂ ਪੀਰ ਸਾਰੇ ਆ, ਸੇਵਾ ਸਿੰਘ ਸਾਰੇ ਬਹੁਤ ਮਦਦ ਕਰਨ ਦੇ। ਆਪਦਾ ਹੀਲਾ ਤਾਂ ਹਰ ਕੋਈ ਕਰਦਾ ਵਾ, ਪਰ ਖਵਾਜੇ ਪੀਰ ਬਾਈ ਗਾੜੀ ਜ਼ੋਰ ਨਹੀਂ ਕਿਸੇ ਦਾ ਵੀ ਚੱਲਦਾ।
ਜੀ
ਪਰ ਜ਼ੋਰ ਬੰਦੇ ਜਿੱਥੇ ਲੱਗ ਜਾਂਦੇ ਆ, ਪਰਮਾਤਮਾ ਉਸ ਮੌਕੇ ਸਹਾਈ ਵੀ ਹੋ ਜਾਂਦਾ ਵਾ। ਉਹ ਸਭ ਕੁਝ ਬੰਦਿਆਂ ਵੱਲ ਵੇਖ ਕੇ ਕਰ ਵੀ ਦਿੰਦਾ ਵਾ।
ਜੀ
ਚਲੋ ਜਿੰਨੀ ਜੋਗੇ ਆ ਸਾਰੇ ਆਪੋ ਆਪਣਾ ਫਰਜ਼ ਨਿਭਾਉਂਦੇ ਆ। ਰੋਟੀ ਪਾਣੀ, ਅੰਨ ਪਾਣੀ ਦਾ ਪਰਮਾ ਸਾਰੇ ਉਹ ਲੰਗਰ ਪਾਣੀ ਦਿੰਦੇ ਆ, ਹਰ ਇੱਕ ਨੂੰ ਦਿੰਦੇ ਆ।
ਜੀ।
ਜਿੰਨੀ ਕੁ ਜੋਗੇ ਆ ਹਰ ਕੋਈ ਕਰਦਾ ਉਨੀ ਜੋਗਾ।
ਧੰਨਵਾਦ। ਬਾਕੀ ਜਿਵੇਂ ਹੁਣ ਤੁਸੀਂ ਸੁਣਿਆ ਕਿ ਵੀਰ ਜਿਹੜੇ ਆ, ਉਹਨਾਂ ਦਾ ਹੁਣ ਬਾਕੀ ਬੋਲ ਚਾਹੇ ਜਿੱਦਾਂ ਮਰਜ਼ੀ ਰਹੇ ਨੇ, ਅੰਦਰੋਂ ਉਹਨਾਂ ਦੇ ਜਿਹੜਾ ਰੋਣ ਦੀ ਜਿਹੜੀ ਆਵਾਜ਼ ਆ, ਉਹ ਉਹਨਾਂ ਦੀਆਂ ਅੱਖਾਂ, ਉਹਨਾਂ ਦਾ ਚਿਹਰਾ ਦੱਸ ਰਿਹਾ ਕਿ ਉਹਨਾਂ ਦਾ ਇਸ ਵੇਲੇ ਦਿਲ ਰੋ ਰਿਹਾ, ਹਨਾ। ਆਤਮਾ ਉਹਨਾਂ ਦੀ ਬਿਲਕੁਲ ਜਿਹੜੀ ਆ ਝੰਜੋੜ ਕੇ ਰੱਖ ਦਿੱਤੀ ਆ। ਲੱਖਾਂ ਕਰੋੜਾਂ ਦੀ ਜਿਹੜੀ ਫਸਲ ਸੀ ਉਹਨਾਂ ਦੀ, ਕਿਸਾਨਾਂ ਵੀਰਾਂ ਦੀ ਜਿਹੜੀ ਬਰਬਾਦ ਹੋ ਗਈ, ਹਨਾ, ਤੇ ਬਹੁਤ ਜ਼ਿਆਦਾ ਜਿਹੜਾ ਕੰਮ ਔਖਾ ਹੋਇਆ ਪਿਆ ਵਾ। ਤੇ ਬਾਕੀ ਮੈਂ ਆਪਣੀ ਵੀਡੀਓ ਵਿੱਚ ਇਹ ਸਾਰੇ ਭੈਣ ਭਰਾਵਾਂ ਨੂੰ ਫੇਰ ਰਿਕੁਐਸਟ ਕਰਦਾ ਬਾਈ, ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਵਾ ਤੁਸੀਂ ਡੰਗਰਾਂ ਲਈ ਚਾਰਾ, ਪਸ਼ੂਆਂ ਲਈ ਚਾਰਾ, ਹਨਾ, ਤੇ ਭੈਣ ਭਰਾਵਾਂ ਲਈ ਜਿੰਨੀ ਵੀ ਮਦਦ ਕਰ ਸਕਦੇ ਆ, ਵੱਧ ਤੋਂ ਵੱਧ ਆਪਣਾ ਇੱਕ ਦੂਜੇ ਦਾ ਸਾਥ ਲੈ ਕੇ, ਠੀਕ ਆ ਜੀ, ਤੇ ਜ਼ਰੂਰ ਮਦਦ ਕਰੋ, ਕਿਉਂਕਿ ਬਾਊਪੁਰ ਜਿਹੜਾ ਸਭ ਤੋਂ ਜ਼ਿਆਦਾ ਮਾੜੇ ਹਾਲਾਤ ਬਾਊਪੁਰ ਹੋ ਗਏ ਸੀਗੇ ਹਨਾ। ਤੇ ਬਾਊਪੁਰ ਜਿਹੜਾ ਵਾ ਉੱਥੇ ਤੇ ਇੱਕ ਪੀਣ ਵਾਲਾ ਪਾਣੀ ਵੀ ਜਿਹੜਾ ਉੱਥੇ ਨਹੀਂ ਰਿਹਾ ਤੇ ਕਾਫੀ ਜਿਹੜਾ ਲੋਕ ਪਰੇਸ਼ਾਨ ਹੋਏ, ਲੋਕਾਂ ਨੂੰ ਪਾਣੀਆਂ ਵਿੱਚੋਂ ਕੱਢ ਕੇ ਲਿਆਂਦਾ ਗਿਆ, ਲੋਕ ਇੰਨੇ ਜਿਹੜੇ ਤੰਗ ਪਰੇਸ਼ਾਨ ਹੋ ਗਏ ਸੀਗੇ। ਤੇ ਬਾਕੀ ਹੁਣ ਤੁਸੀਂ ਜਿੱਦਾਂ ਦੇਖਿਆ ਕਿ ਆਲੀ ਖੁਰਦ ਦੇ ਵਿੱਚ ਦੇਖਿਆ ਕੱਲ, ਤੁਸੀਂ ਦੇਖ ਸਕਦੇ ਹਨਾ ਲਾਈਵ ਜਿਹੜੇ ਹਾਲਾਤ ਤੁਸੀਂ ਦੇਖੇ ਕੱਲ, ਬਹੁਤ ਜਿਹੜਾ ਇੱਕ ਦਹਿਲਾਉਣ ਵਾਲੇ ਹਾਲਾਤ ਸੀਗੇ ਜਿਹੜੇ। ਤੇ ਅੱਜ ਜਿਹੜਾ ਪਾਣੀ ਉਹ ਘੁੰਮ ਕੇ ਇੱਧਰਲੀ ਸਾਈਡ ਸਾਰਾ ਫਿਰ ਗਿਆ, ਪਾਣੀ ਫਿਰ ਗਿਆ ਤੇ ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਗਏ ਆ। ਤੇ ਅੱਗੇ ਆਪਾਂ ਚੱਲਦੇ ਫਿਰ ਤੁਹਾਨੂੰ ਹੁਣ ਦਿਖਾਉਂਦੇ ਆ ਪਾਣੀ ਜਿਹੜਾ ਕਿੰਨਾ ਕੁ ਜਿਹੜਾ ਪਾਣੀ ਨੇ ਆ ਚੁੱਕਾ ਖੱਤੇ ਦੇ ਵਿੱਚ, ਤੇ ਬਾਕੀ ਤੁਹਾਨੂੰ ਆਪਾਂ ਨਾ ਦਿਖਾਉਂਦੇ ਆ ਜੀ, ਠੀਕ ਹੈ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ। ਤੇ ਕਾਫੀ ਲੋਕ ਵੀਰ ਇੱਧਰੋਂ ਆਉਂਦੇ ਵੀ ਪਏ ਆ, ਭਰਾ ਆਉਂਦੇ ਪਏ ਆ ਹਨਾ। ਤੇ ਕਾਫੀ ਜਿਹੜੇ ਕਿਸੇ ਨੇ ਕਿਸੇ ਨੂੰ ਆਪਾਂ ਪੁੱਛੀਦਾ ਵਾ ਇਸੇ ਬਾਰੇ ਕਿ ਬਾਈ ਕਿੱਦਾਂ ਦੇ ਹਾਲਾਤ ਆ ਹਨਾ ਉਸ ਜਗ੍ਹਾ ਤੇ। ਤੇ ਦੇਖ ਸਕਦੇ ਕਾਫੀ ਜਿਹੜੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਵੀ ਨੇ ਹਨਾ ਦੇਖ ਕੇ, ਕਿਉਂਕਿ ਫਸਲਾਂ ਉਹਨਾਂ ਨੂੰ ਇਹ ਹੈ ਕਿ ਹੁਣ ਸਾਡੇ ਵੱਲ ਜਿਹੜਾ ਫਸਲਾਂ ਦਾ ਪਾਣੀ ਆ ਜਿਹੜਾ ਵਿੱਚ ਵੜ ਜਾਣਾ ਫਸਲਾਂ ਦੇ ਹਨਾ। ਤੇ ਆਹ ਜਿਹੜੀ ਕੱਲ ਆਪਾਂ ਜਗ੍ਹਾ ਦੇਖ ਕੇ ਗਏ, ਇੱਥੇ ਬਿਲਕੁਲ ਪਾਣੀ ਨਹੀਂ ਸੀ ਹੈਗਾ, ਬਹੁਤ ਘੱਟ ਪਾਣੀ ਸੀਗਾ ਇਸ ਜਗ੍ਹਾ ਤੇ। ਤੇ ਪਾਣੀ ਆਹ ਦੇਖ ਲਓ, ਬੂਟੀ ਜਿਹੜੀ ਆ ਬੂਟੀ ਕਿੱਥੇ ਆ ਗਈ ਆ ਤਰ ਕੇ, ਬੂਟੀ ਕਾਫੀ ਜਿਹੜੀ ਬੂਟੀ ਪਿੱਛੇ ਸੀਗੀ ਕੱਲ, ਪਾਣੀ ਵੀ ਪਿੱਛੇ ਸੀਗਾ ਤੇ ਪਾਣੀ ਜਿਹੜਾ ਇੱਧਰ ਸਾਈਡ ਜਿਹੜਾ ਪੈ ਗਿਆ ਬਿਲਕੁਲ ਜ਼ਿਆਦਾ ਵੱਧ ਗਿਆ ਪਾਣੀ।
ਇੱਥੋਂ ਡੇਰੇ ਵਿੱਚ ਵਿਚਕਾਰੇ ਦਰਿਆ ਦੇ ਕਤਾਰੂ ਜਾਮਨੀ ਦਾ ਸੀ, ਪਹੂ ਗੱਲ ਟਾਲੀਆਂ ਦਾ ਡੰਡਾ ਸੀ, ਪਾਣੀ ਉੱਥੇ ਘੱਟੋ ਘੱਟ ਛੇ ਛੇ ਫੁੱਟ ਘਰਾਂ 'ਚ ਲੱਗਾ ਸੀ।
ਹੂੰ ਛੇ ਛੇ ਫੁੱਟ ਪਾਣੀ।
ਹਾਂ, ਉਹ ਕੱਲ੍ਹ ਆ ਗਏ ਸੀ ਵੇਖਣ, ਮੈਂ ਤੇ ਜੇਲਾ ਉਹ ਡੇਰੇ ਵਾਲਾ ਆ, ਛੇ ਛੇ ਫੁੱਟ ਪਹੂ ਕੱਢ ਕੇ ਲਿਆਉਂਦੇ ਸੀ ਨਿਆਣੇ ਬੱਚੇ ਜਿਹੜੇ।
ਅੱਛਾ, ਬਾਕੀ ਜਿਹੜੀ ਆਹ ਸਾਈਡ ਜਿਹੜੀ ਕੱਲ ਆਪਾਂ ਤੁਹਾਨੂੰ ਦਿਖਾਈ ਸੀ ਨਾ, ਇਹ ਬਿਲਕੁਲ ਜਿਹੜੀ ਕਿ ਪਾਣੀ ਥੋੜਾ ਸੀਗਾ ਇਹਦੇ ਵਿੱਚ। ਤੇ ਦੇਖ ਸਕਦੇ ਬਾਕੀ ਪਾਣੀ ਦੇ ਲੈਵਲ ਦੇ ਹਿਸਾਬ ਨਾਲ ਤੁਸੀਂ ਜਾਣ ਆਪ ਹੀ ਜਾਣ ਸਕਦੇ ਆ ਕਿ ਪਾਣੀ ਕਿਸ ਤਰ੍ਹਾਂ ਜਿਹੜਾ ਵੱਧ ਰਿਹਾ ਵਾ। ਤੇ ਬਾਕੀ ਬਣੇ ਰਹੋ ਆਪਣੇ ਨਾਲ, ਬਾਕੀ ਤੁਹਾਨੂੰ ਦਿਖਾਉਂਦੇ ਆ ਆਪਾਂ ਜਾ ਕੇ ਹੁਣ ਆਲੀ ਖੁਰਦ ਉੱਥੋਂ ਦੇ ਕੀ ਹਾਲਾਤ ਨੇ। ਬਾਕੀ ਫੌਜੀ ਸਾਹਿਬ ਕੀ ਲੱਗਦਾ ਤੁਹਾਨੂੰ?
ਮੈਨੂੰ ਇਹ ਲੱਗਦਾ ਜਿਹੜਾ ਇੱਧਰ ਦੀ ਇੱਕ ਸਾਈਡ ਹੈਗੀ ਅੱਲੂ ਵਾਲੇ ਬੰਨੇ ਦੀ ਸਾਈਡ ਜਿਹੜੀ ਆਲੀਆਂ ਕਲਾਂ ਦੀ, ਉਹ ਸਾਈਡ ਨੂੰ ਪਾਣੀ ਜਿੱਥੋਂ ਟੁੱਟਾ ਉਧਰਲੇ ਬੰਨੇ ਪਾਣੀ ਦਾ ਚੜ੍ਹਾਅ ਜ਼ਿਆਦਾ ਹੋ ਗਿਆ ਵਾ।
ਹੂੰ ਹੂੰ
ਜਿਹੜੀ ਇੱਧਰਲੇ ਬੰਨੇ ਸ਼ੇਰਪੁਰ ਹਲਕਾ ਵਾ, ਸ਼ਾਹ ਵਾਲਾ ਸ਼ੇਰਪੁਰ ਭਾਗੋ ਜੋ ਸ਼ੇਖ ਮੰਗਾ ਹਲਕਾ, ਇੱਧਰਲੀ ਹੱਦ ਨੂੰ ਪਾਣੀ ਥੋੜ੍ਹਾ ਜਿਹਾ ਘੱਟ ਆ।
ਹੂੰ ਹੂੰ
ਉਹ ਇੱਦਾਂ ਇੱਧਰੋਂ ਜ਼ਿਆਦਾ ਚੜ੍ਹ ਕੇ ਉੱਧਰ ਨੂੰ ਚੜ੍ਹਾਈ ਕਰਦਾ, ਹੁਣ ਇੱਕੋ ਜਿਹਾ ਲੈਵਲ ਹੋਊਗਾ ਪਾਣੀ ਦਾ ਜ਼ੋਰ ਥੋੜ੍ਹਾ ਜਿਹਾ ਲੱਗਦਾ ਸਮਾਂ।
ਆਹ ਜਿਹੜੀਆਂ ਆਹ ਜਿਹੜੀਆਂ ਫੌਜੀ ਸਾਹਿਬ ਕੱਲ ਫਸਲਾਂ ਸੀ ਨਾ, ਉਹ ਜਿਹੜੀਆਂ ਉਹ ਬਿਲਕੁਲ ਨੰਗੀਆਂ ਸੀਗੀਆਂ ਫਸਲਾਂ
ਇਹ ਫਸਲਾਂ ਕੱਲ੍ਹ ਇਹ ਫਸਲਾਂ ਇੱਧਰਲਾ ਏਰੀਆ ਜਿਹੜਾ ਇੱਧਰਲਾ ਸੱਜੇ ਹੱਥ ਦਾ ਏਰੀਆ ਇਹ ਸਾਰਾ ਨੰਗਾ ਸੀ, ਇੱਧਰੋਂ ਪਾਣੀ ਟੁੱਟਾ, ਇਹ ਡੁੱਬ ਗਿਆ ਵਾ।
ਹਨਾ। ਹੂੰ
ਕੋਈ ਕੋਈ ਫਸਲ ਦਾ ਦੀਦਾ ਵਾ, ਦੀਦਾ ਥੋੜ੍ਹਾ ਥੋੜ੍ਹਾ, ਦੂਜਾ ਸਭ ਡੁੱਬਾ ਪਿਆ।
ਆ
ਇੱਧਰਲਾ ਏਰੀਆ ਜਿਹੜਾ ਖੱਬੇ ਹੱਥ ਦਾ ਵਈ ਦਾ ਖੱਬਾ ਹੱਥ ਉਹ ਬਚਿਆ ਹੈਗਾ ਥੋੜ੍ਹਾ ਥੋੜ੍ਹਾ, ਦੂਜਾ ਡੁੱਬ ਗਿਆ ਸਭ।
ਠੀਕ।
ਆ ਬਾਕੀ ਦੇਖ ਲਓ ਵੀ ਬਈ, ਆਹ ਜਿਹੜਾ ਸਾਈਡ ਸੀਗਾ ਨਾ ਕੱਲ ਬਿਲਕੁਲ ਖਾਲੀ ਸੀਗਾ। ਆਹ ਸਾਈਡ ਵਾਲਾ ਜਿਹੜਾ ਖੱਤਾ ਸੀ ਨਾ, ਬਿਲਕੁਲ ਖਾਲੀ ਸੀਗਾ। ਦੇਖ ਲਓ ਵਈ ਦਾ ਪਾਣੀ ਜਿਹੜਾ ਦਿਨ ਬ ਦਿਨ ਚੜ ਰਿਹਾ, ਘਟ ਨਹੀਂ ਰਿਹਾ, ਚੜ ਰਿਹਾ। ਤੇ ਇੱਧਰ ਜਿਹੜੀਆਂ ਆਹ ਫਸਲਾਂ ਦੇਖ ਲਓ ਹੁਣ ਝੋਨੇ ਦਾ ਕੀ ਹਾਲਾਤ ਬਣ ਗਏ ਨੇ। ਤੇ ਬਾਕੀ ਕੁਛ ਨਾ ਕੁਛ ਜਿਹੜਾ ਵਾ ਉਹ ਅਣਗਹਿਲੀ ਜਿਹੜੀ ਆ ਕੀਤੀ ਜਾਂਦੀ ਆ, ਕਿਉਂਕਿ ਹਨਾ ਸਭ ਤੋਂ ਪਹਿਲਾਂ ਅਲਰਟ ਕਰ ਦੇਣਾ ਚਾਹੀਦਾ ਸੀ ਸਾਨੂੰ ਜਾਂ ਕਿਸਾਨਾਂ ਨੂੰ ਹਨਾ, ਸਾਰਿਆਂ ਨੂੰ, ਵੀਰਾਂ ਨੂੰ, ਭੈਣ ਭਰਾਵਾਂ ਨੂੰ ਵੀ ਪਾਣੀ ਦਾ ਬਾਈ ਪਾਣੀ ਆਪਣਾ ਕਿਸ ਹਿਸਾਬ ਆ ਪਾਣੀ। ਜੇ ਥੋੜਾ ਥੋੜਾ ਪਾਣੀ ਆਉਂਦਾ ਸ਼ਾਇਦ ਇਹ ਅੱਜ ਵੱਡੇ ਨੁਕਸਾਨ ਨਾ ਹੁੰਦੇ। ਜੇ ਤਾਂ ਆਪਾਂ ਫੌਜੀ ਸਾਹਿਬ ਗੱਲ ਕਰਦੇ ਪਏ ਹਨਾ ਆਪਣੇ ਪਿੱਛੇ ਵਾਲੇ ਸਾਈਡ ਆ ਤੇ ਆਹ ਸਾਈਡ ਆ ਫੌਜੀ ਸਾਹਿਬ, ਇੱਧਰ ਦੇਖੋ ਆਹ ਜਿਹੜੀ ਸਾਈਡ ਖੱਤੇ ਵਾਲੀ, ਆਪਾਂ ਅੱਗੇ ਪੈ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਉਹ ਪੈ ਜਾ ਰਹੀ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਪੈ ਦੇ ਉੱਤੇ ਜੇ ਤੇ ਮਿੱਟੀ ਕੱਢ ਕੇ ਜਿੱਦਾਂ ਮੰਨ ਲਓ ਮਿੱਟੀ ਲਾਈ ਹੁੰਦੀ ਹਨਾ, ਬੰਨ ਬੰਨੇ ਹੋਣੇ, ਇੱਥੇ ਵੀ ਬੰਨ ਵੱਜੇ ਹੋਣ ਤਾਂ ਮੇਰੇ ਖਿਆਲ 'ਚ ਕਾਫੀ ਬਚਾਅ ਹੋ ਸਕਦਾ ਹਨਾ।
ਹਾਂ, ਬਚਾਅ ਹੋ ਸਕਦਾ, ਮਿੱਟੀ ਪਈ ਹੋਵੇ, ਦੋ ਧਿਰਾਂ ਦੇ ਵਿੱਚ ਸੈਂਟਰ ਦੋਵੇਂ ਵੱਜਣ, ਵਿਚਕਾਲਾ ਜਿਹੜਾ ਉਹ ਬਈ ਦਾ ਸਾਫ਼ ਹੋ ਜਾਏ, ਪਾਣੀ ਤੁਰਿਆ ਜਾਵੇ ਤੇ ਕਿਤੇ ਰੋਕ ਨਹੀਂ ਲੱਗਦੀ।
ਹੂੰ ਹਾਂ
ਜੋ ਰੋਕ ਲੱਗ ਜਾਂਦੀ ਨਾ, ਜਦੋਂ ਖੱਤੇ ਦੀ ਇੱਕ ਆੜ ਹੁੰਦੀ ਆ ਗਾੜੀ, ਉਹਦਾ ਨੱਕਾ ਨਾ ਵੱਢੀਏ, ਉਹ ਨੱਕਾ ਨਾ ਵੱਢੀਏ, ਉਹ ਵੀ ਉਸਰ ਕੇ ਦੋ ਬੰਨੀ ਖਿੱਲਰ ਜਾਂਦਾ ਵਾ।
ਹੂੰ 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 ਹਾਂ ਹਾਂ
ਉਹ ਜੇ ਉਹ ਨੱਕਾ ਗਾੜੀਓਂ ਤੋੜਦਾ, ਪਾਣੀ ਸਿੱਧਾ ਹੀ ਤੁਰਿਆ ਜਾਊਗਾ।
ਅੱਛਾ।
ਇਹ ਉਹ ਹਿਸਾਬ ਦਾ ਨਹਿਰਾਂ ਨਦੀਆਂ ਦਾ ਵਾ ਵੀ ਆ ਬੁੱਟੀ ਸਾਰਾ ਨਿਕਾਸ ਥੋੜਾ ਹੋਵੇ।
ਹੂੰ
ਸੇਵਾਦਾਰ ਕਰਦੇ ਰਹਿ ਗਏ, ਬਾਬਾ ਸੀਚੇ ਵਾਲੀਆ ਤਾਂ ਬਹੁਤ ਕੋਸ਼ਟ ਕਰਦਾ ਕੱਢਦਾ ਬੂਟੀ, ਪਰ ਬਾਬੇ ਹੁਣੀ ਬਹੁਤ ਹੀਲਾ ਕਰਦੇ, ਉਹਨਾਂ ਦਾ ਦੇਣ ਨਹੀਂ ਦੇ ਸਕਦਾ ਕੋਈ। ਪਰ ਸੰਗਤ ਦਾ ਵੀ ਜਿਹੜਾ ਨਾਲ ਦੇ ਰੋਟੀ ਪਾਣੀ ਚੱਲਦਾ ਰਹੇ, ਨਾਲ ਦਿਹਾੜੀ ਦੱਪਾ ਚੱਲਦਾ ਰਹੇ, ਇਹ ਵੀ ਪਿੰਡਾਂ ਦੇ ਵਿੱਚੋਂ ਡਿਊਟੀਆਂ, ਨਰੇਗਾ ਪਾਰਟੀ ਸਾਰਿਆਂ ਡਿਊਟੀਆਂ ਪਿੰਡਾਂ 'ਚ ਲੱਗਣੀਆਂ ਚਾਹੀਦੀਆਂ ਵਾ।
ਹਾਂ ਹਾਂ
ਇਹ ਨਿਕਾਸ ਹੁੰਦਾ ਰਹੇ ਨਦੀਆਂ ਨਦੀਆਂ ਦਾ, ਜਦੋਂ ਪਤਾ ਬਰਸਾਤ ਤੋਂ ਪਹਿਲਾਂ ਦੋ ਚਾਰ ਮਹੀਨੇ ਪਹਿਲਾਂ ਇਹਦਾ ਪ੍ਰਬੰਧ ਕਰਨਾ ਚਾਹੀਦਾ।
ਸਹੀ ਗੱਲ ਆ। ਹੂੰ ਹੂੰ
ਆਹ ਨੁਕਸਾਨ ਪਾਸੇ ਨਹੀਂ ਹੋ ਸਕਦਾ ਫਸਲ ਦਾ ਕਦੀ ਵਾਸਤੇ ਵੀ, ਇਹ ਰੋਕ ਨਹੀਂ ਲੱਗ ਸਕਦੀ।
ਹਾਂ
ਇਹ ਐਡਵਾਂਸ ਹੀ ਦੋਵੇਂ ਬੰਨੀ ਫਸਲਾਂ ਬਚ ਸਕਦੀਆਂ ਵਾ।
ਹਾਂ ਇਹ ਤਾਂ ਹੈ ਜੀ, ਇਹ ਤਾਂ ਹੈ। ਜਿੱਦਾਂ ਕਿ ਬਈ ਆਪਾਂ ਆਹ ਕੱਲ੍ਹ ਤੁਹਾਨੂੰ ਦਿਖਾਇਆ ਸੀ ਨਾ ਆਹ ਸਾਈਡ ਝੋਨਾ ਜਿਹੜਾ, ਇਹ ਝੋਨਾ ਵੀ ਸਾਰਾ ਦੇਖ ਲਓ ਹੁਣ ਤੁਸੀਂ, ਪਾਣੀ ਜਿਹੜਾ ਹੌਲੀ ਹੌਲੀ ਨਾ ਆਹ ਸਾਈਡ ਤੋਂ ਪਾਣੀ ਅੱਗੇ ਜਾ ਰਿਹਾ ਪਾਣੀ। ਤੇ ਦੇਖਦੇ ਆ ਬਾਕੀ ਹੁਣ ਕੀ ਹਾਲਾਤ ਬਣਦੇ ਆ ਹਨਾ। ਤੇ ਸਮੇਂ ਦੇ ਨਾਲ ਸਾਰਿਆਂ ਦੇ ਨਾਲ ਜਿੱਦਾਂ ਦਾ ਸਮਾਂ ਹੋਊਗਾ ਫਿਰ ਸਾਰਿਆਂ ਦੇ ਨਾਲ ਕੱਟਣਾ ਪਊਗਾ ਹਨਾ। ਤੇ ਬਾਕੀ ਵਾਹਿਗੁਰੂ ਮਿਹਰ ਕਰਨ ਸੱਚੇ ਪਾਤਸ਼ਾਹ। ਤੇ ਕਿਉਂਕਿ ਇਹ ਗੱਲ ਨਹੀਂ ਆਪਾਂ ਵੀ ਇੱਕ ਕਹਿੰਦੇ ਹੁੰਦੇ ਹਨਾ ਵਿਊਜ਼ ਦਾ ਕਰਕੇ ਅਸੀਂ ਕੋਈ ਸਵਾਦ ਨਹੀਂ ਲੈ ਰਹੇ, ਸਾਡਾ ਵੀ ਆਪਣਾ ਵੀ ਝੋਨਾ ਲਾਇਆ ਹੋਇਆ ਬਾਈ ਨਾਲ ਠੇਕੇ ਤੇ, ਠੀਕ ਆ ਜੀ।
ਪਰਮਾਤਮਾ ਖਵਾਜਾ ਪੀਰ ਮਿਹਰਾਂ।
ਕਿਉਂਕਿ ਸਾਡੇ ਖੁਦ ਚਾਚਾ ਜੀ ਨਾਲ ਅਸੀਂ ਦੇਖਣ ਆਏ ਸੀਗੇ, ਕਿਉਂਕਿ ਸਾਨੂੰ ਵੀ ਪੂਰਾ ਡਰ ਆ ਕਿ ਪੰਜ ਛੇ ਕਿੱਲੇ ਜਿਹੜੇ ਪੈਲੀ ਆ ਹਨਾ, ਠੇਕੇ ਵਾਲੇ ਬਾਈਆਂ ਨੂੰ ਹੋਰ ਵੀ ਔਖਾ ਹੋ ਜਾਂਦਾ ਠੇਕਾ ਤਾਰਨਾ, ਲਵਾਈਆਂ ਦੇਣਾ ਹਨਾ, ਤੇ ਬਹੁਤ ਜ਼ਿਆਦਾ ਜਿਹੜਾ ਔਖਾ ਹੋ ਜਾਂਦਾ।
ਉਹਨਾਂ ਤੋਂ ਠੇਕਾ ਵੀ ਪੰਚਾਇਤ ਦਿੰਦੀ।
ਕਿੰਨੀ ਸੋਹਣੀ ਫਸਲ ਆ ਹਨਾ, ਤੇ ਜੇ ਇਹ ਮੰਡੀਆਂ 'ਚ ਜਾਂਦੀ ਤੇ ਧੀਆਂ ਦਾ ਵਿਆਹ ਹੋਣਾ ਸੀ ਹਨਾ, ਕਈ ਕਾਰਜ ਜਿਹੜੇ ਕਰਨ ਕਰਾਉਣ ਵਾਲੇ ਸੀ, ਸਿਆਲ ਆਉਣ ਵਾਲਾ ਸੀ ਹਨਾ, ਬੜੇ ਬੱਚਿਆਂ ਦੇ ਕਾਰਜ, ਧੀਆਂ ਦੇ ਪੁੱਤਾਂ ਦੇ ਵਿਆਹ ਹੋਣ ਵਾਲੇ ਸੀਗੇ, ਕਿਉਂਕਿ ਫਸਲਾਂ ਦੇ ਸਿਰ ਤੇ ਹੀ ਜਿਹੜਾ ਕੰਮ ਜ਼ਿਮੀਂਦਾਰ ਦਾ ਚੱਲਦਾ ਵਾ ਤੇ ਕਾਰਜ ਜਿਹੜੇ ਜ਼ਿਮੀਂਦਾਰ ਇਸੇ ਤੇ ਕਰਦੇ ਆ। ਤੇ ਬਾਕੀ ਬਣੇ ਰਹੋ ਵਲੌਗ ਦੇ ਨਾਲ, ਦੇਖਦੇ ਆਪਾਂ ਹੋਰ ਵੀ ਤੁਹਾਨੂੰ ਨਾ ਲੈ ਕੇ ਚੱਲਦੇ ਆ ਕਿਤੇ ਇਹ ਜਿੱਥੇ ਕੋਈ ਜ਼ਿਆਦਾ ਨਾ ਪ੍ਰੋਬਲਮ ਹੋਵੇ ਹਨਾ। ਤੇ ਕਾਫੀ ਲੋਕ ਹੁਣ ਇਕੱਠੇ ਹੋਣ ਦੇ ਆ ਕਿਉਂਕਿ ਖਤਰਾ ਬਣਿਆ ਹੋਇਆ। ਤੇ ਆਹ ਤੁਸੀਂ ਦੇਖ ਸਕਦੇ ਆ ਲੋਕ ਹਨਾ, ਕਹੀਆਂ ਲੈ ਕੇ ਬਾਈ ਇੱਥੇ ਖੜੋਤੇ ਆ, ਹੁਣ ਦੇਖਦੇ ਕੀ ਕੋਈ ਮਸਲਾ ਨਾ ਬਣਦਾ ਹੋਵੇ।